Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਧੁੱਪ ਬਹੁਤ ਵਧੀਆ ਨਿਕਲੀ ਹੋਈ ਹੈ ਸਾਡੇ ਇੱਥੇ, ਤੇ ਮੈਂ ਫਟਾਫਟ ਕੱਪੜੇ ਵੀ ਧੋ ਲਿਆ। ਦੇਖ, ਦੋ ਚਾਰ ਕੱਪੜੇ ਸੀਗੇ, ਮੈਂ ਧੋ ਲਿਆ। ਤੇ ਮੇਰੇ ਹਸਬੰਡ ਹਜੇ ਦਾੜ੍ਹੀ ਕਰਦੇ ਪਏ ਆ। ਦੇਖੋ, ਆ ਮੇਰੇ ਹਸਬੰਡ ਦਾੜ੍ਹੀ ਕਰਦੇ ਪਏ ਆ, ਦਾੜ੍ਹੀ ਕਰ ਰਹੇ ਆ। ਕਹਿੰਦੇ ਮੈਂ ਨਹਾਉਣਾ ਵਾ। ਤੇ ਬਾਰਾਂ ਵੱਜ ਗਏ ਆ, ਦੇਖਦੇ ਆ, ਬਾਰਾਂ ਦਸ ਹੋ ਗਏ, ਪਾਣੀ ਆ ਗਿਆ ਹੁਣ। ਤੇ ਮੋਟਰ ਚਲਾਣਗੇ, ਫਿਰ ਹੀ ਨਹਾਉਣਗੇ। ਨਾਲ ਮੈਂ ਵੀ ਫਿਰ ਅੰਦਰ ਜਾ ਕੇ ਨਹਾ ਲੂੰਗੀ। ਤੇ ਗਾਇਸ, ਤੁਹਾਨੂੰ ਪਤਾ ਹੈ, ਧੁੱਪ ਦੋ ਚਾਰ ਦਿਨ ਦੀ ਫਸਟ ਕਲਾਸ ਨਿਕਲ ਰਹੀ ਹੈ। ਹੁਣ ਮੈਂ ਕੱਲ੍ਹ ਰਜਾਈ ਦੇ ਛਾੜ ਧੋਊਂਗੀ, ਸਾਰਾ ਕੁਝ ਕਰੂੰਗੀ। ਪਿੱਛੇ ਦੇਖੋ, ਸਾਡੇ ਸਾਰਿਆਂ ਦੇ ਉੱਥੇ ਕੱਪੜੇ ਪਏ ਹੋਏ ਆ। ਹੁਣ ਤਾਂ ਬਹੁਤ ਗਰਮੀ ਹੋਣ ਲੱਗ ਗਈ, ਬਹੁਤ ਜ਼ਿਆਦਾ।
ਗਾਇਜ਼, ਮੈਂ ਤਾਂ ਨਹਾ ਨੂੰ ਲਿਆ ਤੇ ਜੋਤੀ ਵਿਚਾਰੀ ਹੁਣ ਨਹਾਉਣ ਚੱਲੀ ਆ।
ਹਾਂ, ਨਹਾ ਤਾਂ
ਮੈਂ ਹਜੇ ਮੈਂ ਨਹਾ ਨੂੰ ਕੇ ਵਿਹਲਾ ਹੋ ਗਿਆ, ਨਾਲੇ ਇਹ ਤੋਂ ਬਾਅਦ ਚੋਂ ਵਿੱਚ ਉੱਠਿਆ, ਇਹ ਹਜੇ ਹੁਣ ਚੱਲੀ ਆ ਵਿਚਾਰੀ।
ਅੱਛਾ, ਮੈਂ ਕੰਮ ਕੁਮ ਕਰਦੀ ਰਹੀ। ਹਾਂ, ਜ਼ਿਆਦਾ ਨਾ ਬੋਲੋ। ਚਲੋ, ਹੁਣ ਮੈਂ ਜਾ ਰਹੀ ਨਹਾਉਣ ਵਾਸਤੇ, ਮੋਟਰ ਚੱਲਦੀ ਪਈ।
ਇਹ ਨਹਾ ਨੂੰ ਕੇ ਫਿਰ ਆਊਗੀ ਤੇ ਹੁਣ ਮੈਂ ਬਹਿਣਾ ਆਰਾਮ ਨਾਲ ਆਪਣਾ ਇੱਥੇ ਧੁੱਪੇ।
ਹਾਂ, ਬਾਏ।
ਇਹ ਵੀ ਬਾਏ ਬਾਏ। ਹੁਣ ਚਲੋ ਨਹਾ ਕੇ ਆਓ, ਜਲਦੀ ਆਓ। ਗਾਇਜ਼, ਨਹਾਣ ਗਈ ਹੈ, ਸ਼ੈਂਪੂ ਹੈ ਹੀ ਨਹੀਂਗਾ, ਨਾ ਉਹਨੂੰ ਪਤਾ ਕਿ ਸ਼ੈਂਪੂ ਲੈ ਕੇ ਆਣਾ। ਮੈਂ ਵੀ ਨਹੀਂ ਕਹਿਣਾ ਹੈਗਾ ਸ਼ੈਂਪੂ ਲੈ ਜਾ, ਬਾਅਦ ਚ ਪਤਾ ਲੱਗੂ ਇਹਨੂੰ ਦੇਖ ਕੇ। ਗਾਇਜ਼, ਜੋਤੀ ਨਹਾ ਕੇ ਆ ਗਈ ਹੈ ਵਿਚਾਰੀ, ਕੱਪੜੇ ਕੁਪੜੇ ਸੁੱਕਣੇ ਪਾ ਰਹੀ ਹੈ ਹੁਣ। ਹਾਂ ਵੀ ਨਹਾ ਲਈ ਆ,
ਹਾਂ, ਨਹਾ ਲਈ, ਕੱਪੜੇ ਸੁੱਕਣ ਨੂੰ ਪਾ ਦਿੰਦੀ।
ਹੁਣ ਕੱਪੜੇ ਸੁੱਕਣੇ ਪਾ ਰਹੀ ਹੈ ਵਿਚਾਰੀ।
ਕੀ ਕਰੀਏ?
ਪਾਣੀ ਗਏ ਜਦ ਠੰਡਾ
ਠੀਕ ਹੀ ਸੀ, ਠੰਡਾ ਤਾਂ ਸੀ ਮਾੜਾ ਮੋਟਾ, ਠੰਡਾ ਤਾਂ ਸੀ।
ਹੈ, ਮਾੜਾ ਮੋਟਾ ਠੰਡਾ ਸੀਗਾ। ਚਲ ਵਧੀਆ, ਹੁਣ ਤਾਂ ਧੁੱਪ ਹੋ ਗਈ, ਹੁਣ ਤਾਂ ਜ਼ਿਆਦਾ ਉਹ ਠੰਡ ਨਹੀਂ ਲੱਗਦੀ। ਰੋਜ਼ ਨਹਾ ਲਿਆ ਕਰ, ਕੋਈ ਨਹੀਂ ਹੁੰਦਾ।
ਰੋਜ਼ ਹੀ ਨਹਾਉਂਦੀ। ਬਣਾ ਰਹੀ ਹਾਂ ਮਟਰ ਵਾਲੇ ਚਾਵਲ। ਤੇ ਆ ਦੇਖੋ, ਪਿਆਜ਼, ਆਲੂ ਤੇ ਅਦਰਕ। ਲਸਣ ਤਾਂ ਸਾਡੇ ਕੋਲ ਹੈ ਨਹੀਂ, ਤਾਂ ਅਦਰਕ ਹੀ ਪਾ ਦਿੰਦੇ ਆ। ਤਾਂ ਅੱਜ ਆਪਾਂ ਮਟਰ ਵਾਲੇ ਚੌਲ ਬਣਾਏਂਗੇ। ਮਟਰ ਅਬ ਸਸਤੀ ਹੋ ਗਈ ਨਾ, ਮੈਂ ਲੈ ਕੇ ਰੱਖੀ ਸੀ ਛਿੱਲ ਕੇ, ਤੇ ਖਾਵਾਂਗੇ ਮਟਰ ਵਾਲੇ ਚੌਲ। ਦਹੀਂ ਵੀ ਮੰਗਾਉਣਾ ਸੀ, ਪਰ ਹੱਥ ਹਲੇ ਟਾਈਟ ਆ ਥੋੜਾ ਜਿਹਾ। ਜਦੋਂ ਪੈਸੇ ਆ ਜਾਣਗੇ, ਉਦੋਂ ਆਪਾਂ ਦਹੀਂ ਵੀ ਮੰਗਾਵਾਂਗੇ। ਫਿਰ ਦਹੀਂ ਨਾਲ ਚੌਲ ਬਹੁਤ ਸਵਾਦ ਲੱਗਦੇ ਆ, ਬਹੁਤ ਜ਼ਿਆਦਾ। ਆ ਫਟਾਫਟ ਕੱਟ ਲੈਣੀ, ਫਿਰ ਬਣਾਉਂਦੇ ਆ ਆਪਾਂ ਚੌਲ।
ਗਾਇਜ਼, ਉੱਪਰ ਨਾ ਦੇਖੋ ਪਤੰਗ ਚੜ੍ਹਦਾ ਪਿਆ। ਜੇ ਤੁਹਾਨੂੰ ਇੱਥੋਂ ਦਿਖਾਵਾਂ ਮੈਂ ਤੇ ਦੱਸੋ ਤੁਹਾਨੂੰ ਕਿਹਨੂੰ ਕਿਹਨੂੰ ਦਿਖਿਆ। ਆਹ ਦੇਖੋ, ਪਤੰਗ ਦਿਖ ਰਿਹਾ ਇਹ। ਆਹ ਦੇਖੋ ਗਾਇਜ਼, ਆਹ ਪਤੰਗ ਆ, ਦਿਖ ਰਿਹਾ ਕਿਸੇ ਨੂੰ? ਜੇ ਦਿਖ ਰਿਹਾ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਇਹ ਪਤੰਗ ਨਾ ਬਹੁਤ ਪਤੰਗ ਵੱਡੇ ਨੇ, ਬਹੁਤ ਪਤੰਗ ਵੱਡੇ ਨੇ ਨੇ ਆਹ ਵੀ ਦੇਖ ਰਹੀ ਹੈ।
ਕਿਆ ਆਪਾਂ ਸਬਜ਼ੀਆਂ ਕੱਟ ਲਈ। ਆ ਥੋੜੀ ਜਿਹੀ ਮਟਰ ਪਈ ਆ ਵਿੱਚ, ਆ ਪਈ ਆ ਚਾਵਲ ਅੱਧਾ ਗਿਲਾਸ। ਤੇ ਅੱਜ ਆਪਾਂ ਮਟਰ ਵਾਲੇ ਚਾਵਲ ਬਣਾਉਣੇ ਆ। ਦੇਖੋ, ਸਾਰੀ ਸਬਜ਼ੀਆਂ ਪਈਆਂ ਆ। ਕੜਾਈ ਚੜਾਤੀ, ਗੈਸ ਜਲਦਾ ਪਿਆ, ਫਟਾਫਟ ਇਹਦੇ ਵਿੱਚ ਤੇਲ ਪਾ ਦਿੰਦੇ ਆ। ਹੁਣ ਆਪਾਂ ਥੋੜਾ ਜਿਹਾ ਅਦਰਕ ਪਾਤਾ ਵਾ, ਤੇ ਹੁਣ ਆਪਾਂ ਓਨੀਅਨ ਪਾਉਂਦੇ ਆ। ਅਨੀਅਨ ਤੇ ਫਿਰ ਪਾਵਾਂਗੇ ਟਮਾਟਰ, ਤੇ ਫਿਰ ਪਾਵਾਂਗੇ ਆ ਆਲੂ। ਤੇ ਆ ਦੇਖੋ, ਤੇ ਆ ਮਟਰ ਬਾਅਦ ਚ ਪਾਵਾਂਗੇ। ਸਬਜ਼ੀ ਵਧੀਆ ਬਣੂਗੀ। ਆ ਦੇਖੋ, ਆਲੂ ਆਲੂ ਪਾਤੇ, ਨਾਲ ਥੋੜੀ ਜਿਹੀ ਉਹ ਪਾਤੀ ਆਪਾਂ ਕੀ ਪਿਆਜ਼, ਆਲੂ, ਪਿਆਜ਼ ਔਰ ਹਰੀ ਮਿਰਚ। ਇਹਨਾਂ ਨੂੰ ਥੋੜਾ ਜਿਹਾ ਫਰਾਈ ਹੋਣ ਦਿੰਦੇ ਆ।
ਆਹ ਟਮਾਟਰ ਪਏ ਆ ਹਲੇ, ਟਮਾਟਰ ਜਲਦੀ ਪੱਕ ਜਾਂਦੇ ਆ, ਥੋੜਾ ਟਾਈਮ ਲਾਉਂਦੇ ਆ। ਆਪਾਂ ਸਾਰੀ ਵੈਜ ਮਿਕਸ ਕਰਤੀ ਆ, ਟਮਾਟਰ ਹੋ ਗਏ, ਆਲੂ ਹੋ ਗਏ, ਪਿਆਜ਼ ਹੋ ਗਏ, ਗਾਜਰਾਂ, ਸਭ ਕੁਛ। ਔਰ ਹੁਣ ਆ ਚਾਵਲ ਧੋਣ ਲੱਗੇ ਹਾਂ, ਥੋੜ੍ਹੇ ਜਿਹੇ ਚਾਵਲ ਧੋ ਲੈਂਦੇ, ਫਿਰ ਕਰਦੇ ਆਪਾਂ ਪਲੇਟ ਢੱਕਤੀ ਆ, ਥੋੜ੍ਹੇ ਜਿਹੇ ਵੈਜ ਪੱਕ ਜਾਣਗੇ ਆ, ਚਾਵਲ ਥੋੜ੍ਹੇ ਭਿਗਾਉਣ ਨੂੰ ਪਾਤੇ ਆ। ਆਪਾਂ ਥੋੜ੍ਹਾ ਜਿਹਾ ਨਮਕ, ਥੋੜ੍ਹੀ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ ਪਾਤਾ ਵਾ, ਬਸ ਹੋਰ ਕੁਛ ਨਹੀਂ ਪਾਉਣਾ। ਹੁਣ ਥੋੜ੍ਹਾ ਇਹਨੂੰ ਰਿਝਾਉਣਾ ਵਾ ਔਰ ਮਸਾਲਾ ਰਿੱਝ ਜੇ ਨਾ, ਫਿਰ ਆਪਾਂ ਪਾਵਾਂਗੇ ਚੌਲ। ਆ ਪਾਣੀ ਰੱਖਿਆ ਗਰਮ ਕਰਨ ਨੂੰ, ਥੋੜ੍ਹਾ ਜਿਹਾ ਪਾਣੀ ਗਰਮ ਕਰ ਲੈਂਦੇ। ਅੱਛਾ ਦੇਖੋ ਮਟਰ ਤੇ ਉਹ ਪੱਕ ਗਏ ਆਲੂ, ਆ ਦੇਖੋ ਹਲੇ ਥੋੜ੍ਹੇ ਥੋੜ੍ਹੇ ਜਿਹੇ ਕੱਚੇ ਹੈਗੇ, ਬਾਕੀ ਤਾਂ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਦੇਰ 'ਚ ਚੌਲ ਪਾਵਾਂਗੇ, ਮਟਰ ਵਾਲੇ ਚੌਲ ਬਣਾਵਾਂਗੇ। ਤੇ ਥੋੜ੍ਹਾ ਜਿਹਾ ਪਾਣੀ ਗਰਮ ਕਰਨ ਨੂੰ ਰੱਖ ਲਿਆ। ਚਾਵਲ ਪਾਤੇ ਆ ਤੇ ਆਪਾਂ ਚੜਾਤੇ, ਗੈਸ ਘੱਟ ਕਰਤੇ, ਦਸ ਮਿੰਟ ਤੇ ਪੱਕ ਜਾਣਗੇ। ਪਾਣੀ ਤਾਂ ਮੈਂ ਗਰਮ ਹੀ ਰੱਖਿਆ ਸੀ। ਤੇ ਕੱਪੜੇ ਹਲੇ ਤੱਕ ਸੁੱਕੇ ਨੇ, ਗਿੱਲੇ ਹੀ ਆ ਕੱਪੜੇ ਵੀ। ਆ ਦੇਖੋ ਧੁੱਪ ਤਾਂ ਲੱਗ ਰਹੀ ਹੈ ਪਰ ਕੱਪੜੇ ਗਿੱਲੇ, ਜਦ ਸੁੱਕ ਜਾਣਗੇ ਫਿਰ ਆਪਾਂ ਲਾਵਾਂਗੇ, ਫਿਰ ਚਾਵਲ ਖਾਵਾਂਗੇ। ਦੇਖੋ ਕੀ ਕਰਦੇ ਪਏ, ਦੇਖੋ ਆ ਨੇ, ਇਸ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ। ਆ ਨੇ ਗੇਮ ਖੇਡ ਰਹੇ ਆ, ਸ਼ਰਮ ਨਹੀਂ ਆਉਂਦੀ ਨਾ ਬਿਲਕੁਲ ਵੀ। ਦੇਖੋ ਆਪਣੇ ਚਾਵਲ ਬਣ ਚੁੱਕੇ ਨੇ, ਬਸ ਥੋੜ੍ਹੇ ਜਿਹੇ ਦੋ ਚਾਰ ਮਿੰਟ ਹੋਰ ਪਕਾਉਣੇ ਆ ਤੇ ਬਸ। ਤੇ ਆ ਦੇਖੋ ਭੁੱਖੜ ਇੱਥੇ ਘੁੰਮਦੇ ਪਏ ਆ, ਆ ਦੇਖਿਓ ਕਿੱਥੇ, ਆ ਦੇਖੋ ਇਹ ਚੌਲ ਦੇ ਇੰਤਜ਼ਾਰ 'ਚ ਇੱਥੇ ਬੈਠੇ ਹੋਏ ਆ।
ਚੌਲ ਖਵਾ ਲੈ ਯਾਰ, ਮੈਂ ਇੰਨਾ ਟਾਈਮ।
ਦਿੰਨੀ ਆ। ਚੌਲ ਬਣ ਚੁੱਕੇ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆ ਥੋੜ੍ਹਾ ਜਿਹਾ ਮੱਖਣ ਪਿਆ ਸੀ, ਇਹ ਵੀ ਨਾਲ ਪਾ ਲੈਂਦੇ ਹਾਂ। ਤੇ ਗਾਇਸ ਸਾਡੇ ਚੌਲ ਦੇਖ ਲਓ, ਮਟਰ ਵਾਲੇ ਚੌਲ ਕਿਹੋ ਜਿਹੇ ਬਣੇ ਆ। ਦੇਖੋ ਹਲਦੀ ਕਿ ਨਹੀਂ ਪਾਈ ਮੈਂ। ਆ ਦੇਖੋ ਮਟਰ ਵਾਲੇ ਚੌਲ, ਆ ਦੇਖੋ ਮੇਰੇ ਹਸਬੈਂਡ ਦੀ ਸ਼ਕਲ। ਮਟਰ ਵਾਲੇ ਚੌਲ ਆ ਕੇ ਖਾ ਲਓ ਫਟਾਫਟ। ਆ ਦੇਖੋ ਚਾਵਲ ਖਾ ਕੇ ਥੋੜਾ ਜਿਹਾ ਸੋ ਗਈ ਸੀ ਤੇ ਡੈਡੀ ਆ ਚੁੱਕੇ ਨੇ, ਤੇ ਡੈਡੀ ਅੰਦਰ ਟੀਵੀ ਦੇਖ ਰਹੇ ਆ। ਤੇ ਆ ਕੱਪੜੇ ਅੱਜ ਲੇਟ ਸੁੱਕੇ ਨੇ, ਹਜੇ ਤੱਕ ਗਿੱਲੇ ਨੇ, ਥੋੜ੍ਹੇ ਥੋੜ੍ਹੇ ਤੇ ਪਾਏ ਹੋਏ ਆ। ਆ ਦੇਖੋ ਘੰਟਾ ਡੇਢ ਘੰਟੇ ਬਾਅਦ ਆਪਾਂ ਲਾਵਾਂਗੇ। ਤੇ ਹੁਣ ਆਪਾਂ ਇੱਕ ਇੱਕ ਕੱਪ ਚਾਹ ਪੀ ਲੈਂਦੇ, ਸਵੇਰ ਦੀ ਚਾਹ ਨਹੀਂ ਪੀਤੀ। ਤੇ ਚਾਹ ਤਾਂ ਮੈਂ ਬਣਾ ਲਈ ਸੀ, ਮੇਰੇ ਹਸਬੈਂਡ ਗਏ ਆ ਸ਼ੈਂਪੂ ਲੈਣ, ਸ਼ੈਂਪੂ ਖਤਮ ਹੋ ਗਈ ਸੀ। ਤੇ ਆ ਦੇਖੋ ਚਾਹ, ਚਾਹ ਥੋੜ੍ਹੀ ਆਪਾਂ ਬਣਾ ਲਈ, ਹੁਣ ਆਪਾਂ ਚਾਹ ਪੀਵਾਂਗੇ ਥੋੜ੍ਹੀ ਤੇ ਰੈਸਟ ਕਰਾਂਗੇ ਬਸ। ਮੈਂ ਬਣਾਉਣ ਲੱਗੀ ਹਾਂ ਰੋਟੀ। ਆ ਦੇਖੋ ਰੋਟੀ ਬਣਦੀ ਵੀ ਹੈ ਸਾਡੀ। ਅੱਜ ਆਪਾਂ ਬ- ਬਣਾਈ ਆ ਆਲੂ ਮਟਰ ਦੀ ਸਬਜ਼ੀ, ਤਾਂ ਆਲੂ ਮਟਰ ਦੀ ਸਬਜ਼ੀ ਖਾਵਾਂਗੇ ਤਾਂ ਐਸ ਕਰਾਂਗੇ। ਤੇ ਗਾਇਸ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ। ਮਿਲਦੇ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।